ਅੱਜ ਮਾਵਾਂ ਦਾ ਦਿਨ ਜੇ।
ਅੱਛਾ।
ਸਮਝੇ ਕਿ ਨਹੀਂ ਗੱਲ? ਤੇ ਤੁਹਾਡੇ ਕੋਲ ਆਸ਼ੀਰਵਾਦ ਲੈਣ ਆਏ ਆਂ ਕਿ ਆਪਾਂ ਮਾਵਾਂ ਦੇ ਨਾਲ ਨਾਲ ਜਿਹੜੀ ਸਾਡੀ ਭਾਰਤ ਮਾਤਾ, ਜਿਹੜਾ ਆਪਣਾ ਦੇਸ਼ ਆ, ਉਹਦੀ ਸੇਵਾ ਕਰ ਸਕੀਏ। ਆਪਣੇ ਜਿਹੜੇ ਬਹੁਤ ਸਾਰੇ ਮਾਵਾਂ ਦੇ ਪੁੱਤ ਦੇਸ਼ ਦੀਆਂ ਸਰਹੱਦਾਂ ਤੇ ਐਸ ਵੇਲੇ ਬੈਠੇ ਸਾਡੇ ਫੌਜੀ ਜਵਾਨ।
ਮੈਂ ਨਾ ਪੁੱਤ ਰਾਤ ਨੂੰ ਜਦੋਂ ਅਰਦਾਸ ਹੁੰਦੀ, ਮੈਂ ਕਹਿੰਦੀ ਸਾਰਿਆਂ ਦਾ ਮਹਾਰਾਜ ਭਲਾ ਕਰ।
ਹਾਂ।
ਹਰ ਇੱਕ ਤੇ ਭਲਾ ਕਰ। ਜੇ ਸਾਨੂੰ ਆਪਣੇ ਬੱਚਿਆਂ ਦਾ ਦੁੱਖ ਹੈ ਤੇ ਸਾਰੇ ਦੁਨੀਆ ਨੂੰ ਦੁੱਖ ਹੈ।
ਨਹੀਂ, ਨਹੀਂ, ਨਹੀਂ। ਉਹ ਉੱਥੇ ਨੇ ਬਾਰਡਰਾਂ ਤੇ, ਅਸੀਂ ਵੀ ਜਾਂਦੇ ਬਾਰਡਰ ਤੇ ਕੰਮ ਕਰਨ, ਹੁਣੇ ਚੱਲੇ ਆਂ। ਠੀਕ ਹੈ ਨਾ?
ਨਹੀਂ, ਤੇ ਉਹ ਹਟ ਗਈ ਲੜਾਈ?
ਅਜੇ ਏਦਾਂ ਹੀ ਆ, ਵਿੱਚ ਵਿਚਾਲੇ ਆ, ਹਟੀ ਆ ਓਦਾਂ, ਪਰ ਜੇ ਥੋੜ੍ਹਾ ਜਿਹਾ ਉਹ ਕਰਦੇ ਆ, ਪਾਕਿਸਤਾਨ ਵਾਲੇ ਪ੍ਰੋਬਲਮ ਦਿੰਦੇ ਆ।
ਅੱਛਾ।
ਹਾਂ, ਪਰ ਤੁਸੀਂ ਸਾਨੂੰ ਆਸ਼ੀਰਵਾਦ ਦੇਣੀ ਆ ਕਿ ਅਸੀਂ ਸੇਵਾ ਕਰ ਸਕੀਏ ਤਗੜੇ ਹੋ ਕੇ ਆਪਣੇ ਦੇਸ਼ ਦੀ, ਆਪਣੀ ਭਾਰਤ ਮਾਤਾ ਦੀ।
ਮਹਾਰਾਜ ਤੁਹਾਡੀ ਵੱਡੀ ਉਮਰ ਕਰੇ ਤੇ ਤੁਸੀਂ ਸੇਵਾ ਕਰੋ ਮੁਲਕ ਦੀ।
ਹਾਂ, ਠੀਕ ਹੈ ਨਾ? ਹਾਂ, ਨਹੀਂ ਲੱਗੇ ਅਸੀਂ। ਸਿਹਤ ਦਾ ਖਿਆਲ ਰੱਖਿਓ, ਠੀਕ ਹੈ? ਤੁਸੀਂ ਹੁਣ ਠੀਕ ਹੋ ਨਾ?
ਠੀਕ ਠਾਕ ਨਹੀਂ, ਮੈਂ ਹੱਥ ਬੜਾ ਕਮਾਉਂਦੀ ਹਾਂ।
ਨਾ, ਨਾ, ਕੋਈ ਨਹੀਂ।
ਤੇ ਆਹ ਜਿਹੜੀ ਬਾਂਹ ਨੇ ਪੈਂਦੀ ਦੁੱਖ ਨੇ। ਰਾਤ ਨੂੰ ਵੇਲੇ ਛਾਲੇ ਪਏ ਹੁੰਦੇ। ਰਾਤ ਨੂੰ ਕੀ ਮੈਂ ਉੱਠ ਕੇ ਬਹਿੰਦੀ ਨਹੀਂ, ਕੁਛ ਹੁੰਦਾ। ਪਰ ਹੁਣ ਜਦੋਂ ਕਰਾਂ ਕੀ ਦੱਸ? ਦਵਾਈਆਂ ਲੈਣੀਆਂ, ਕਿੱਥੇ ਪਾਈ ਜਾਵਾਂ?
ਨਹੀਂ, ਨਹੀਂ, ਕੋਈ ਨਹੀਂ। ਠੀਕ ਹੈ, ਏਦਾਂ ਰੈਸਟ ਕਰੋ। ਅੱਜ ਮਾਵਾਂ ਦਾ ਦਿਨ ਜੇ।
ਅੱਛਾ।
ਸਮਝੇ ਕਿ ਨਹੀਂ ਗੱਲ? ਤੇ ਤੁਹਾਡੇ ਕੋਲ ਆਸ਼ੀਰਵਾਦ ਲੈਣ ਆਏ ਆਂ ਕਿ ਆਪਾਂ ਮਾਵਾਂ ਦੇ ਨਾਲ ਨਾਲ ਜਿਹੜੀ ਸਾਡੀ ਭਾਰਤ ਮਾਤਾ, ਜਿਹੜਾ ਆਪਣਾ ਦੇਸ਼ ਆ, ਉਹਦੀ ਸੇਵਾ ਕਰ ਸਕੀਏ। ਆਪਣੇ ਜਿਹੜੇ ਬਹੁਤ ਸਾਰੇ ਮਾਵਾਂ ਦੇ ਪੁੱਤ ਦੇਸ਼ ਦੀਆਂ ਸਰਹੱਦਾਂ ਤੇ ਐਸ ਵੇਲੇ ਬੈਠੇ ਸਾਡੇ ਫੌਜੀ ਜਵਾਨ।
ਮੈਂ ਨਾ ਪੁੱਤ ਰਾਤ ਨੂੰ ਜਦੋਂ ਅਰਦਾਸ ਹੁੰਦੀ, ਮੈਂ ਕਹਿੰਦੀ ਸਾਰਿਆਂ ਦਾ ਮਹਾਰਾਜ ਭਲਾ ਕਰ।
ਹਾਂ।
ਹਰ ਇੱਕ ਤੇ ਭਲਾ ਕਰ। ਜੇ ਸਾਨੂੰ ਆਪਣੇ ਬੱਚਿਆਂ ਦਾ ਦੁੱਖ ਹੈ ਤੇ ਸਾਰੇ ਦੁਨੀਆ ਨੂੰ ਦੁੱਖ ਹੈ।
ਨਹੀਂ, ਨਹੀਂ, ਨਹੀਂ। ਉਹ ਉੱਥੇ ਨੇ ਬਾਰਡਰਾਂ ਤੇ, ਅਸੀਂ ਵੀ ਜਾਂਦੇ ਬਾਰਡਰ ਤੇ ਕੰਮ ਕਰਨ, ਹੁਣੇ ਚੱਲੇ ਆਂ। ਠੀਕ ਹੈ ਨਾ?
ਨਹੀਂ, ਤੇ ਉਹ ਹਟ ਗਈ ਲੜਾਈ?
ਅਜੇ ਏਦਾਂ ਹੀ ਆ, ਵਿੱਚ ਵਿਚਾਲੇ ਆ, ਹਟੀ ਆ ਓਦਾਂ, ਪਰ ਜੇ ਥੋੜ੍ਹਾ ਜਿਹਾ ਉਹ ਕਰਦੇ ਆ, ਪਾਕਿਸਤਾਨ ਵਾਲੇ ਪ੍ਰੋਬਲਮ ਦਿੰਦੇ ਆ।
ਅੱਛਾ।
ਹਾਂ, ਪਰ ਤੁਸੀਂ ਸਾਨੂੰ ਆਸ਼ੀਰਵਾਦ ਦੇਣੀ ਆ ਕਿ ਅਸੀਂ ਸੇਵਾ ਕਰ ਸਕੀਏ ਤਗੜੇ ਹੋ ਕੇ ਆਪਣੇ ਦੇਸ਼ ਦੀ, ਆਪਣੀ ਭਾਰਤ ਮਾਤਾ ਦੀ।
ਮਹਾਰਾਜ ਤੁਹਾਡੀ ਵੱਡੀ ਉਮਰ ਕਰੇ ਤੇ ਤੁਸੀਂ ਸੇਵਾ ਕਰੋ ਮੁਲਕ ਦੀ।
ਹਾਂ, ਠੀਕ ਹੈ ਨਾ? ਹਾਂ, ਨਹੀਂ ਲੱਗੇ ਅਸੀਂ। ਸਿਹਤ ਦਾ ਖਿਆਲ ਰੱਖਿਓ, ਠੀਕ ਹੈ? ਤੁਸੀਂ ਹੁਣ ਠੀਕ ਹੋ ਨਾ?
ਠੀਕ ਠਾਕ ਨਹੀਂ, ਮੈਂ ਹੱਥ ਬੜਾ ਕਮਾਉਂਦੀ ਹਾਂ।
ਨਾ, ਨਾ, ਕੋਈ ਨਹੀਂ।
ਤੇ ਆਹ ਜਿਹੜੀ ਬਾਂਹ ਨੇ ਪੈਂਦੀ ਦੁੱਖ ਨੇ। ਰਾਤ ਨੂੰ ਵੇਲੇ ਛਾਲੇ ਪਏ ਹੁੰਦੇ। ਰਾਤ ਨੂੰ ਕੀ ਮੈਂ ਉੱਠ ਕੇ ਬਹਿੰਦੀ ਨਹੀਂ, ਕੁਛ ਹੁੰਦਾ। ਪਰ ਹੁਣ ਜਦੋਂ ਕਰਾਂ ਕੀ ਦੱਸ? ਦਵਾਈਆਂ ਲੈਣੀਆਂ, ਕਿੱਥੇ ਪਾਈ ਜਾਵਾਂ?
ਨਹੀਂ, ਨਹੀਂ, ਕੋਈ ਨਹੀਂ। ਠੀਕ ਹੈ, ਏਦਾਂ ਰੈਸਟ ਕਰੋ।